ਅੱਜ ਕੱਲ੍ਹ ਲੋਕਾਂ ਦੇ ਖੂਨ ਇੰਨੇ ਜ਼ਿਆਦਾ ਗਰਮ ਹੋ ਚੁੱਕੇ ਹੈਗੇ ਆ ਕਿ ਨਿੱਕੀ ਜਿਹੀ ਗੱਲ ਨੂੰ ਐਡਾ ਵੱਡਾ ਇਸ਼ੂ ਬਣਾ ਕੇ ਬਹਿ ਜਾਂਦੇ ਨੇ ਕਿ ਅਗਲੇ ਦਾ ਮਾਰਕਾਟ ਕਰਨ ਤੱਕ ਉਤਾਰੂ ਹੋ ਜਾਂਦੇ ਨੇ। ਇੱਕ ਇਹੋ ਮਾਮਲਾ ਤੁਹਾਨੂੰ ਦੱਸਣ ਜਾ ਰਹੇ ਹੈਗੇ ਆ। ਇੱਕ ਛੋਟਾ ਬੱਚਾ ਜੋ ਕਿ ਐਕਟਿਵਾ ਚਲਾ ਰਿਹਾ ਸੀ, ਐਕਟਿਵਾ ਕੋਲ ਸੰਭਲੀ ਨਹੀਂ ਗਈ ਤੇ ਈ-ਰਿਕਸ਼ਾ ਜਿਹੜਾ ਬੈਟਰੀ ਵਾਲਾ ਰਿਕਸ਼ਾ ਹੁੰਦਾ, ਉਹਦੇ ਵਿੱਚ ਜਾ ਕੇ ਐਕਟਿਵਾ ਮਾਰ ਦਿੱਤੀ। ਉਸ ਤੋਂ ਬਾਅਦ ਕੀ ਬਣਿਆ, ਉਸ ਬੱਚੇ ਵੱਲੋਂ ਆਪਦੇ ਘਰ ਜਾ ਕੇ ਨਿਗਾਹ ਲਾਖੀ ਗਈ ਕਿ ਫਲਾਣੀ ਜਗ੍ਹਾ ਦੇ ਉੱਤੇ ਇੱਕ ਐਕਟਿਵਾ ਖਲੋਤਾ, ਈ-ਰਿਕਸ਼ੇ ਦਾ ਖਲੋਤਾ ਸੀ, ਉਹਨੇ ਮੇਰੇ ਨਾਲ ਗੱਡੀ ਮਾਰ ਕੇ ਮੇਰੀ ਗੱਡੀ ਦਾ ਨੁਕਸਾਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਕੀ ਬਣਿਆ ਕਿ ਪਰਿਵਾਰਕ ਮੈਂਬਰਾਂ ਵੱਲੋਂ 8-10 ਬੰਦੇ ਇਕੱਠੇ ਕਰਕੇ ਪਹਿਲੋਂ ਤਾਂ ਈ-ਰਿਕਸ਼ਾ ਵਾਲੇ ਨੂੰ ਚੰਗੀ ਦੈਂਗੜ ਦੈਂਗੜ ਕੀਤੀ, ਉਸ ਤੋਂ ਬਾਅਦ ਉਹਨੂੰ ਅਗਵਾ ਕਰਕੇ ਨਾਲ ਲੈ ਗਏ, ਜਿਹਦੀ ਸੂਚਨਾ ਉਸ ਈ-ਰਿਕਸ਼ਾ ਵਾਲੇ ਮਾਲਕ ਨੂੰ ਜਦੋਂ ਪਤਾ ਚੱਲੀ ਤਾਂ ਉਹਨਾਂ ਨੇ ਪ੍ਰਸ਼ਾਸਨ ਕੋਲੋਂ ਜਾ ਕੇ, ਪੁਲਿਸ ਕੋਲ ਜਾ ਕੇ ਦਰਖਾਸਤਾਂ ਦੇ ਦਿੱਤੀ ਔਰ ਆਪਣੇ ਮੈਂਬਰ ਨੂੰ ਲੱਭਣ ਦੀ ਭਾਲ ਵੀ ਸ਼ੁਰੂ ਕਰ ਦਿੱਤੀ। ਲੇਕਿਨ ਕਿਤੇ ਨਾ ਕਿਤੇ ਗੱਲ ਕਿਤੇ ਕਿੱਡੀ ਕੁ ਹੋਈ ਸੀ ਕਿ ਜੇ ਕਿਤੇ ਐਕਸੀਡੈਂਟ ਹੋ ਹੀ ਗਿਆ ਸੀ, ਥੋੜ੍ਹੀ ਬਹੁਤੀ ਬਹਿਸਬਾਜ਼ੀ ਕਰਕੇ ਕਿ ਜਾਂ ਥੋੜ੍ਹਾ ਬਹੁਤਾ ਸੈਟਲਮੈਂਟ ਕਰਕੇ ਮਸਲਾ ਹੱਲ ਹੋ ਜਾਂਦਾ ਗਾ ਆ। ਉਹਨੂੰ ਕੁੱਟ ਮਾਰ ਦਿੱਤਾ। ਕੁੱਟ ਮਾਰ ਕਰਨ ਤੋਂ ਬਾਅਦ ਉਹਨੂੰ ਅਗਵਾ ਕਰ ਲਿਆ। ਅਗਵਾ ਕਾਹਤੋਂ ਕੀਤਾ, ਦੱਸ ਉਹਦਾ ਤੁਸੀਂ ਪਾਉਣਾ ਸੀ ਚਾਰ। ਕਿੱਥੇ ਖੜ ਲਿਆ ਉਸ ਨੌਜਵਾਨ ਮੁੰਡੇ ਨੂੰ ਜਿਹੜਾ ਚਲਾਉਂਦਾ ਸੀ ਈ-ਰਿਕਸ਼ਾ? ਤੇ ਹੁਣ ਪੁਲਿਸ ਜਦੋਂ ਕਰੇਗੀ ਜਾਂਚ, ਸੁੱਟੇਗੀ ਉਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਤੇ ਕਰੇਗੀ ਵੱਡੇ ਪਰਚੇ ਦਰਜ, ਤੇ ਫਿਰ ਆਏਗੀ ਇਹਨਾਂ ਦੀ ਅਕਲ ਟਿਕਾਣੇ, ਕਿਉਂਕਿ ਖੂਨ ਲੋਕਾਂ ਦੇ ਬਹੁਤ ਜ਼ਿਆਦਾ ਹੋ ਗਏ ਨੇ ਗਰਮ। ਬਹੁਤੇ ਜਿਹੜੇ ਕੰਮ ਜਿਹੜੇ ਹੈਗੇ ਉਹ ਨਸ਼ੇ ਪੱਤੇ ਦੀ ਲੋਰ ਦੇ ਵਿੱਚ ਹੀ ਕੀਤੇ ਜਾਂਦੇ ਹੈਗੇ ਆ। ਸੂਫੀ ਬੰਦਾ ਤਾਂ ਕਿਸੇ ਨੂੰ ਚਪੇੜ ਮਾਰਨ ਲੱਗਿਆਂ ਵੀ ਥਰ ਥਰ ਕੰਬਦਾ ਹੈਗਾ ਆ। ਤੁਹਾਡਾ ਕਹਿਣਾ ਇਸ ਬਾਰੇ ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤਾਂ ਕਿ ਲੋਕਾਂ ਤੱਕ ਪਹੁੰਚ ਕੇ ਲੋਕਾਂ ਨੂੰ ਥੋੜ੍ਹੀ ਸੇਧ ਮਿਲ ਸਕੇ। ਸੇਧ ਕਿੱਥੇ ਮਿਲਣੀ ਆ? ਪੰਜਾਬੀ ਤਾਂ ਹਮੇਸ਼ਾ ਪਹਿਲੋਂ ਕੰਮ ਕਰਦੇ ਆ, ਬਾਅਦ ਚ ਸੋਚਦੇ ਹੈਗੇ ਆ। ਪਹਿਲੋਂ ਜਦੋਂ ਜਿੰਨਾ ਚਿਰ ਕਿਸੇ ਦੇ ਸਿਰ ਤੇ ਪਵੇ ਨਾ, ਓਨਾ ਚਿਰ ਕਿਸੇ ਨੂੰ ਸਮਝ ਤਾਂ ਕਿੱਥੇ ਆਉਂਦੀ ਆ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜਰੂਰ ਕਰ ਦਿਆ ਕਰੋ।
ਗੱਲ ਕੁਛ ਨਹੀਂ ਹੋਈ ਵੀਰ ਜੀ, ਰਾਤ ਜਿਹੜੀ ਥੋੜ੍ਹੀ ਜਿਹੀ ਲੇਡੀਜ਼ ਦੇ ਨਾਲ ਗੱਲ ਹੋਈ ਸੀ ਵੀ ਉਹਦਾ ਨਾਲ ਬੱਚਾ ਇੱਕ ਐਕਟਿਵਾ ਚਲਾ ਰਿਹਾ ਸੀ ਤੇ ਮੇਰਾ ਮੁੰਡਾ ਹੈ ਈ-ਰਿਕਸ਼ਾ ਚਲਾਉਂਦਾ ਹੈ, ਤੇ ਉਹਨਾਂ ਦੇ ਵਿੱਚ ਜਾ ਕੇ ਉਸ ਮੁੰਡੇ ਨੇ ਠੋਕਤੀ ਜੀ। ਤੇ ਉਹ ਆਪਣੀ ਮਾਂ ਨੂੰ ਦੱਸਣ ਲੱਗਿਆ ਵੀ ਮੇਰਾ ਉੱਥੇ ਐਕਸੀਡੈਂਟ ਹੋ ਗਿਆ, ਪਰ ਗਲਤੀ ਮੇਰੇ ਮੁੰਡੇ ਦੀ ਨਹੀਂ ਸੀ, ਸਾਰੇ ਲੋਕ ਉੱਥੇ ਗਵਾਹ ਸੀ। ਤੇ ਉਸ ਤੋਂ ਬਾਅਦ ਉਹਦੀ ਮਾਂ ਆਈ ਹੈ ਤੇ ਮੇਰੇ ਮੁੰਡੇ ਨੂੰ ਉਲਟ ਸੁਲਟ ਬੋਲਣ ਲੱਗੀ, ਗਾਲਾਂ ਗੂਲਾਂ ਕੱਢਣ ਵੀ ਮੈਂ ਤੇਰੇ ਐਸੀ ਤੈਸੀ ਕਰਾ ਦਾਂਗੀ, ਮੈਂ ਤੈਨੂੰ ਚੁਕਾ ਦਾਂਗੀ, ਜਿਹਨੂੰ ਬੁਲਾਣਾ ਬੁਲਾ ਲਓ, ਜਿਹੜੇ ਜਿੱਥੇ ਜਾਣਾ ਚਲੇ ਜਾਓ ਕਰਕੇ। ਉਸ ਤੋਂ ਬਾਅਦ ਜੀ ਅੱਜ 10:30 ਵਜੇ ਮੇਰੇ ਮੁੰਡੇ ਨੂੰ ਨਵੇਂ ਬੱਸ ਅੱਡੇ ਤੋਂ ਚੱਕਿਆ ਗਿਆ ਜੀ 10 ਮੁੰਡਿਆਂ ਨੇ ਜੀ ਉੱਥੇ, ਠੀਕ ਹੈ। ਉਸ ਤੋਂ ਬਾਅਦ ਜੀ ਉਹਦੀ ਮਾਰ ਕੁੱਟ, ਸਾਨੂੰ ਧਮਕੀਆਂ ਆਈਆਂ ਫੋਨ ਤੇ ਵੀ ਇਹਨੂੰ ਗੋਲੀ ਮਾਰ ਦਾਂਗੇ, ਇਹਨੂੰ ਇਹ ਕਰ ਦਾਂਗੇ, ਉਹਨੂੰ ਛੁਰੇ ਮਾਰ ਦਾਂਗੇ, ਜੋ ਕਰਨਾ ਤੁਸੀਂ ਕਰ ਲਓ।
ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਕੋਈ ਪੁਰਾਣੀ ਵੀਰ ਜੀ, ਕੋਈ ਰੰਜਿਸ਼ ਨਹੀਂ, ਕੋਈ ਗੱਲ ਨਹੀਂ ਸੀ ਜੀ, ਕੋਈ ਅਜੀ ਦੁਸ਼ਮਣੀ ਨਹੀਂ ਸਾਡੀ ਜੀ।
ਕੱਲ ਜਦੋਂ ਤੁਹਾਡਾ ਜੋ ਕਹਿ ਰਹੇ ਹੋ ਤੁਸੀਂ ਸਕੂਟਰ ਵੱਜਿਆ ਉਸ ਰਿਕਸ਼ੇ ਦੇ ਵਿੱਚ, ਉਹਦੇ ਵਿੱਚ ਕੋਈ ਨੁਕਸਾਨ ਹੋਇਆ ਸੀਗਾ?
ਹਾਂਜੀ। ਨੁਕਸਾਨ ਉਹਦਾ ਨਹੀਂ ਹੋਇਆ ਸੀ ਜੀ, ਬਲਕਿ ਮੇਰੇ ਮੁੰਡੇ ਦਾ ਨੁਕਸਾਨ, ਉਹਦਾ ਹੈਂਡਲ ਵਿੰਗਾ ਜਿਹਾ ਹੋ ਗਿਆ ਸੀ ਜੀ ਬਸ, ਹੋਰ ਕੋਈ ਗੱਲ ਨਹੀਂ ਹੋਈ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਤੁਹਾਡਾ ਮੁੰਡਾ ਹੈ ਨਹੀਂਗਾ, ਤੁਹਾਡੇ ਤੋਂ ਚਲਾ ਗਿਆ, ਕੌਣ ਲੈ ਗਏ ਜਾਂ ਕੋਈ?
ਸਾਡਾ ਇੱਕ ਹੈਗਾ ਜੀ ਇੱਧਰ ਮੁੰਡਾ ਸਾਡੀ ਕਲੋਨੀ ਦਾ, ਉਹ ਉਹਦੇ ਨਾਲ ਹੀ ਸੀ ਤੇ ਉਹ ਬੱਸ ਅੱਡੇ ਜਦ ਉਹ ਸਵਾਰੀ ਲੈ ਕੇ ਜਾ ਰਿਹਾ ਸੀ ਤੇ ਉੱਥੇ ਬੱਸ ਅੱਡੇ ਉਸ ਮੁੰਡਿਆਂ ਨੇ ਘੇਰ ਲਿਆ। ਉਸ ਮੁੰਡੇ ਨੂੰ ਕਹਿੰਦਾ ਵੀ ਤੂੰ ਤਾਂ ਇੱਧਰੋਂ ਨਿਕਲ ਜਾ। ਬਾਕੀ ਉਸ ਤੋਂ ਬਾਅਦ ਜੀ ਰਾਹੁਲ ਨੂੰ ਉੱਥੇ ਕੁੱਟਿਆ, ਪਬਲਿਕ ਵੀ ਉੱਥੇ ਗਵਾਹ ਸੀ ਔਰ ਵੀ ਰਿਸ਼ਕੇ ਵਾਲੇ ਉਹ ਵੀ ਕਹਿ ਰਹੇ ਸੀ, ਬਹੁਤ ਕੁੱਟਿਆ। ਉਸ ਤੋਂ ਬਾਅਦ ਜੀ ਉਹ ਉਹਨੂੰ ਲੈ ਕੇ ਚਲੇ ਗਏ।
ਕਾਹਦੇ 'ਚ ਲੈ ਕੇ ਗਏ ਨੇ, ਕਿੱਥੇ ਲੈ ਕੇ?
ਇਹ ਨਹੀਂ ਜੀ ਪਤਾ, ਉਹ ਮੁੰਡਾ ਕਹਿੰਦਾ ਵੀ ਪਹਿਲਾਂ ਤਾਂ ਇਕੱਠੇ ਦੇ 8-10 ਬੰਦੇ ਇਕੱਠੇ ਹੋ ਗਏ ਸੀ, ਕਹਿੰਦੇ ਉਸ ਤੋਂ ਬਾਅਦ ਮੈਨੂੰ ਭਜਾਤਾ ਵੀ ਤੂੰ ਨਿਕਲ ਜਾ, ਕਹਿੰਦਾ ਇੱਧਰੋਂ ਤੈਨੂੰ ਵੀ ਪੈਣਗੇ।
ਤੁਹਾਨੂੰ ਕਿਹਨੇ ਫੋਨ ਆਇਆ ਸੀ? ਤੁਹਾਨੂੰ ਕਿਹਨੇ ਫੋਨ ਕੀਤਾ ਸੀ?
ਸਾਨੂੰ ਜੀ ਇੱਥੇ ਮਹੱਲੇ ਦੇ ਵਿੱਚ ਹੈਗੇ ਰਿਸ਼ਕੇ ਚਲਾਉਂਦੇ ਨੇ ਮੁੰਡੇ, ਆਪਣੇ ਮਿੱਤਰ ਪਿਆਰੇ ਨੇ ਜੀ, ਉਹਨਾਂ ਨੇ ਮੈਨੂੰ ਫੋਨ ਕੀਤਾ ਛੇਤੀ ਜਾ।
ਕੋਈ ਫੁਟੇਜ ਵਗੈਰਾ ਹੈਗੀ ਹੈ ਤੁਹਾਡੇ ਕੋਲ? ਫੁਟੇਜ ਵਗੈਰਾ?
ਸਾਡੇ ਕੋਲ ਕੋਈ ਨਹੀਂ ਹੈ ਜੀ, ਬਾਕੀ ਉਹਦੇ 'ਚ ਮੋਬਾਇਲ ਦੇ ਵਿੱਚ ਆਈ ਪਈ ਹੈਗੀ ਜੀ। ਮਤਲਬ ਮੇਰੇ ਮੁੰਡੇ ਦਾ ਨਾਮ ਰਾਹੁਲ ਹੈ ਜੀ ਤੇ ਉਮਰ 22 ਸਾਲ ਦੀ ਹੈ।
ਤੁਹਾਡੇ ਮੁੰਡੇ ਦਾ ਕੀ ਨਾਮ ਹੈ ਤੇ ਕਿੰਨੀ ਉਮਰ ਹੈ? ਕੰਪਲੇਂਟ ਕੀਤੀ ਹੈ ਤੁਸੀਂ ਥਾਣੇ 'ਚ?
ਥਾਣੇ 'ਚ ਕੰਪਲੇਂਟ ਕੀਤੀ ਹੈ ਜੀ।
ਕਦੋਂ ਦੀ ਕੀਤੀ ਹੋਈ ਹੈ?
ਇਹ ਕੋਈ 1:30 ਵਜੇ ਦੀ ਗੱਲ ਹੈ ਜੀ।
ਠੀਕ ਹੈ, ਕੀ ਕਹਿ ਰਹੇ ਆ ਹੁਣ ਥਾਣੇ ਵਾਲੇ, ਕੀ ਕਹਿ ਰਹੇ ਨੇ?
ਹੁਣ ਥਾਣੇ ਵਾਲੇ ਕਹਿ ਰਹੇ ਜੀ ਹੁਣ ਉਹ ਇਨਕੁਆਇਰੀ ਪੂਰੀ ਕਰ ਰਹੇ ਨੇ, ਘਰ ਵੀ ਜਾ ਕੇ ਆਏ ਨੇ ਉਹਨਾਂ ਦੇ, ਠੀਕ ਹੈ ਨਾ। ਲੋਕੇਸ਼ਨ ਵੀ ਉਹਨਾਂ ਇਹ ਕੀਤੀ, ਕਈ ਲੋਕੇਸ਼ਨ ਮਿਲ ਲੋਕੇਸ਼ਨ ਨੇੜੇ, ਬਿਲਕੁਲ ਨੇੜੇ ਰਹਿੰਦਾ ਜੀ, 5-7 ਘਰ ਛੱਡ ਕੇ ਪਿਛਲੀ ਗਲੀ 'ਚ ਜੀ।
ਜਿਹੜਾ ਉਹ ਮੁੰਡਾ ਹੈਗਾ ਉਹ ਤੁਹਾਡੇ ਘਰ ਦੇ ਨੇੜੇ ਰਹਿੰਦਾ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਹੋਈ ਵੀ ਐਂ ਕਰਕੇ ਬੇਟੇ ਨਾਲ ਝਗੜਾ ਹੋਇਆ, ਕੋਈ ਗੱਲਬਾਤ ਹੋਈ ਤੁਹਾਡੀ?
ਨਾ ਜੀ, ਮੈਂ ਸਵੇਰੇ ਗਿਆ ਸੀ ਜੀ, ਜਦ ਮੈਨੂੰ ਇਹ ਗੱਲ ਪਤਾ ਲੱਗੀ ਉਹਨਾਂ ਦੀ ਵਾਈਫ ਦੇ ਨਾਲ ਜਿਨ੍ਹਾਂ ਦੇ ਨਾਲ ਗੱਲ ਹੋਈ ਸੀ ਰਾਤ, ਉਹ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਵੀ ਮੈਨੂੰ ਧਮਕੀ ਦਿੱਤੀ ਜੋ ਕਰਨਾ ਕਰ ਲੈ, ਜਿੱਥੇ ਜਾਣਾ ਜਾ। ਕਹਿੰਦੇ ਅਫਸਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਜੀ, ਦੇਖੋ ਅੱਜ ਮੇਰੇ ਮੁੰਡੇ ਦੇ ਨਾਲ ਕੋਈ ਗੱਲ ਵੀ ਨਹੀਂ, ਕੁਛ ਵੀ ਨਹੀਂ।
ਕਹਿਣਾ ਚਾਹੋਗੇ?
ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਤੋਂ ਕਿ ਅੱਜ ਮੇਰੇ ਮੁੰਡੇ ਦੇ ਨਾਲ ਥੋੜ੍ਹੀ ਜਿਹੀ ਗੱਲ ਪਿੱਛੇ ਕੋਈ ਗੱਲ ਵੀ ਨਹੀਂ ਸੀ, ਤਾਂ ਵੀ ਮੇਰੇ ਮੁੰਡੇ ਨੂੰ ਚੱਕ ਕੇ ਲੈ ਗਏ ਤੇ ਉਹਦੇ ਨਾਲ ਇੰਨੀ ਵਾਰਦਾਤ, ਉਹਨੂੰ ਕੁੱਟਿਆ, ਉਹਦੀ ਲੱਤ ਬਾਂਹ ਤੋੜੀ, ਧਮਕੀ ਦਿੱਤੀ, ਗੋਲੀਆਂ ਦੀ ਗੱਲ ਸਾਨੂੰ ਵੀ ਫੋਨ 'ਤੇ ਫੋਨ ਆ ਰਹੀ ਸੀ। ਤਾਂ ਕਹਿੰਦਾ ਕਰਨਾ ਜੋ ਕਰਨਾ ਕਰ ਲਓ, ਕਹਿੰਦਾ
ਹੁਣ ਕੁਝ ਪਤਾ ਲੱਗਿਆ ਤੁਹਾਡਾ ਮੁੰਡਾ ਕਿੱਧਰ ਹੈ?
ਅਜੇ ਤੇ ਕੁਛ ਪਤਾ ਨਹੀਂ ਲੱਗਿਆ ਹੈਗਾ ਜੀ, ਹੁਣ ਇਨਕੁਆਇਰੀ ਸਰਕਾਰ ਗੌਰਮੈਂਟ ਕਰ ਰਹੀ ਹੈ ਜੀ, ਬਾਕੀ ਜਿੱਦਾਂ ਵੀ ਪਤਾ ਲੱਗੇਗਾ ਜੀ ਤੁਹਾਨੂੰ ਅਸੀਂ।
ਤੁਹਾਨੂੰ ਫੋਨ ਤੇ ਕੀ ਕਹਿੰਦੇ ਸੀਗੇ, ਅਸੀਂ ਕੁੱਟ ਮਾਰ ਰਹੇ, ਕੀ ਕਹਿੰਦੇ ਸੀਗੇ ਉਹਨਾਂ ਨੂੰ, ਕਾਰਨ ਕਿਉਂ,
ਹਾਂ ਵੀ ਵੀਡੀਓ ਕਾਲ ਵੀ ਆਈ ਹੈ ਜੀ।
ਕੀ ਕਹਿੰਦੇ ਸੀਗੇ ਉੱਤੇ?
ਕਹਿੰਦੇ ਵੀ ਇਹ ਦੇਖੋ, ਕਹਿੰਦਾ ਇਹਦਾ ਭਰਤਾ ਬਣਾਤਾ, ਇਹਦੇ ਹੁਣ ਛੁਰੀਆਂ ਮਾਰਾਂਗੇ ਇਹਨਾਂ ਤੇ, ਕਹਿੰਦਾ ਹੁਣ ਗੋਲੀ ਮਾਰਾਂਗੇ, ਨਹਿਰ ਤੇ ਸੁੱਟ ਦਾਂਗੇ, ਇਹ ਗੱਲ ਤੱਕ ਕਹੀ।
ਜੀ ਅਸੀਂ ਇੱਧਰੋਂ 10 ਵਜੇ ਦਾ ਟਾਈਮ ਸੀਗਾ ਜੀ।
ਕਿੰਨੇ ਵਜੇ ਦਾ ਸਮਾਂ ਸੀ?
ਆ ਬਸ ਉਰੇ ਤੱਕ ਗਏ ਸੀ, ਸਵਾਰੀਆਂ ਸੀਗੀਆਂ ਪਿੱਛੇ ਬੈਠੀਆਂ ਹੋਈਆਂ ਸੀਗੀਆਂ ਟੈਂਪੂ 'ਚ। ਅਸੀਂ ਨਵੇਂ ਬੱਸ ਸਟੈਂਡ ਤੱਕ ਗਏ ਹਾਂ ਜੀ। 10 ਬੰਦੇ ਆਏ ਇੱਕੋ ਦਮ, ਉਹਨਾਂ ਨੇ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ। ਮੁੰਡੇ ਨੂੰ ਖਿੱਚਿਆ, ਨਾਲ ਦੀ ਨਾਲ ਕੁੱਟਣਾ ਸਟਾਰਟ ਕਰਤਾ। ਮੈਂ ਪਿੱਛੇ ਵੜਿਆ, ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੈਨੂੰ ਸਾਈਡ 'ਚ ਗੇਰਤਾ। ਉਸ ਤੋਂ ਬਾਅਦ ਉਹਨੂੰ ਸਿੱਧਾ ਲੈ ਗਏ ਜੀ, ਮਾਰਦੇ ਮਾਰਦੇ ਸਿੱਧਾ ਲੈ ਗਏ ਮੁੰਡੇ ਨੂੰ।
ਕੀ ਨਾਮ ਸੀ ਮੁੰਡੇ ਜਿਹਨੂੰ ਕੁੱਟ ਰਹੇ ਸੀ? ਜਿਹੜੇ ਕੁੱਟ ਰਹੇ ਸੀ ਉਹਨਾਂ 'ਚ ਕੋਈ ਪਹਿਚਾਣਦਾ ਹੈ ਤੁਹਾਡੇ?
ਨਹੀਂ ਜੀ ਨਹੀਂ, ਮੈਂ ਕਿਸੇ ਨੂੰ ਨਹੀਂ ਜਾਣਦਾ ਜੀ।
ਗੱਡੀ ਕਿਹੜੀ ਸੀ, ਕਿਹੜੀ?
ਨਹੀਂ ਜੀ, ਮੈਂ ਗੱਡੀ ਵੀ ਨਹੀਂ ਮੈਂ ਦੇਖੀ ਜੀ।
ਜਿਹੜੇ ਮੁੰਡੇ ਨੂੰ ਕੁੱਟ ਰਹੇ ਸੀ ਉਹਦਾ ਕੀ ਨਾਮ ਸੀਗਾ?
ਰਾਹੁਲ।
ਤੇ ਜਿਹੜੇ ਬੰਦੇ ਕੁੱਟ ਰਹੇ ਸੀ ਉਹਨਾਂ ਦੀ ਕਿਸੇ ਦੀ ਪਹਿਚਾਣ ਹੈ ਤੁਹਾਨੂੰ?
ਨਹੀਂ ਜੀ ਨਹੀਂ, ਮੈਨੂੰ ਪਛਾਣ ਵੀ ਨਹੀਂ ਆਈ ਕਿਸੇ ਦੀ।
ਤੁਹਾਡੇ ਨਾਲ ਹੀ ਟੈਂਪੂ ਚਲਾਉਂਦਾ ਸੀ ਇਹ? ਈ ਰਿਕਸ਼ਾ ਚਲਾਉਂਦਾ ਸੀ?
ਹਾਂਜੀ, ਮੇਰੇ ਨਾਲ ਹੀ। ਹਾਂਜੀ, ਇਹ ਰਿਕਸ਼ਾ ਜੀ।
ਕਿੱਥੇ ਲੈ ਕੇ ਗਏ ਨੇ ਤੁਹਾਡੇ ਸਾਹਮਣੇ ਆਪਾਂ ਦੇਖਿਆ ਹੋਣਾ ਕਿਹੜੀ ਸਾਈਡ?
ਉਹ ਰਾਜਪੁਰੇ ਰੋਡ ਤੇ ਲੈ ਕੇ ਗਏ ਨੇ ਜੀ। ਹਾਂਜੀ, ਉਸ ਟਾਈਮ ਹੈਗਾ ਸੀਗਾ ਇਕੱਠ, ਕਾਫੀ ਇਕੱਠ ਸੀਗਾ ਜੀ।
ਕਿੰਨਾ ਕੁ ਇਕੱਠ ਸੀਗਾ ਉਸ ਟਾਈਮ ਮੌਜੂਦ?
ਹਾਂਜੀ
ਤੇ ਫਿਰ ਤੁਸੀਂ ਕੰਪਲੇਂਟ ਕੀਤੀ ਜਾਂ ਥਾਣੇ ਘਰੇ ਦੱਸਿਆ ਉਹਨਾਂ ਦੇ ਇਸ ਤੋਂ ਬਾਅਦ?
ਹਾਂਜੀ ਹਾਂਜੀ, ਮੈਂ ਭੱਜਿਆ ਆਇਆ ਜੀ ਘਰੇ, ਮੈਂ ਘਰੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਜੀ।
ਉਹਨਾਂ ਨੂੰ ਦੱਸਿਆ ਤੁਹਾਨੂੰ ਤੁਹਾਡੇ ਨਾਲ ਗੱਲਬਾਤ ਹੋਈ ਜਦੋਂ ਤੁਸੀਂ ਕਹਿ ਰਹੇ ਸਾਹਮਣੇ ਖੜਾ ਸੀਗਾ, ਤੁਹਾਨੂੰ ਕੁਝ ਕਿਹਾ ਉਹਨਾਂ ਨੇ?
ਹਾਂਜੀ। ਨਹੀਂ ਨਹੀਂ, ਮੈਨੂੰ ਧੱਕਾ ਮਾਰਿਆ ਜੀ, ਮੈਨੂੰ ਕਹਿੰਦੇ ਸਾਈਡ ਹੋ ਜਾ। ਬਸ ਮੈਂ ਸਾਈਡ ਹੋ ਗਿਆ ਜੀ। ਮੈਨੂੰ ਨਾਲ ਦੇ ਗਵਾਂਢੀਆਂ ਨੇ ਕਹਿਤਾ ਸੀਗਾ, ਉੱਥੇ ਮੁੰਡੇ ਕੰਮ ਕਰਦੇ ਆ ਜੀ, ਉਹ ਕਹਿੰਦੇ ਉਹਨਾਂ ਦੇ ਘਰੇ ਜਾ, ਫਟਾਫਟ ਜਾ ਕੇ ਦੱਸ। ਮੈਂ ਉੱਧਰੋਂ ਭੱਜਿਆ ਆਇਆ ਸਿੱਧਾ ਵੀਰੇ ਲਵੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਮੈਨੇ ਵੀ ਐਵੇਂ ਐਵੇਂ ਗੱਲ ਹੋ ਗਈ ਜੀ, ਉੱਥੇ ਫੜ ਕੇ ਮੁੰਡੇ ਲੈ ਗਏ ਜੀ।
ਨਹੀਂ ਜੀ ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਮੈंने ਆ ਕੇ ਸਿੱਧਾ ਇਹਨਾਂ ਨੂੰ ਘਰੇ ਦੱਸਤਾ ਜੀ, ਉਸ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ।
ਸਾਡੇ ਕੋਲੋਂ ਜੀ ਇੱਕ ਤਕਰੀਬਨ ਆਲਮੋਸਟ 4 ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਹੈ। ਇਨਫੋਰਮੇਸ਼ਨ ਇਹ ਆਈ ਵੀ ਇਹ ਇਹਨਾਂ ਦਾ ਮੁਹੱਲਾ ਹੈਗਾ ਐਸਐਸਟੀ ਨਗਰ, ਜਿਹੜਾ ਕਿ ਪੈਂਦਾ ਸਾਡੇ ਇਸ ਥਾਣੇ 'ਚ ਪੈਂਦਾ, ਆਪਣਾ ਲਾਹੌਰੀ ਗੇਟ ਥਾਣੇ 'ਚ ਪੈਂਦਾ। ਉੱਥੋਂ ਦੇ ਇਹਨਾਂ ਦੀ ਨਾ ਇਹ ਆਪਸ 'ਚ ਨੋਨ ਹੀ ਨੇ ਤੇ ਕੱਲ੍ਹ ਕੋਈ ਆਪਸ 'ਚ ਤਕਰਾਰ ਹੋਇਆ ਦੋਵਾਂ ਦਾ। ਆਪਸ 'ਚ ਤਕਰਾਰ ਹੋ ਕੇ ਤੇ ਇੱਕ ਦੂਜੇ ਨਾਲ ਗਾਲੀ ਗਲੋਚ ਕੀਤਾ ਤੇ ਉਸ ਗਾਲੀ ਗਲੋਚ ਦੇ ਉਹਦੇ ਰਿਵੈਂਜ ਦੇ ਵਿੱਚ ਹੀ ਅੱਜ ਇਹ ਕਿਸੇ ਜਿਹੜਾ ਦੂਜਾ ਮੁੰਡਾ ਹੈਰੀ ਹੈ, ਜਿਨ੍ਹਾਂ ਦੇ ਹੈਰੀ ਤੇ ਰਾਹੁਲ ਦੀ ਆਪਸ ਦੇ ਵਿੱਚ ਤਕਰਾਰ ਹੋਈ ਸੀ ਕੱਲ੍ਹ। ਹੁਣ ਹੈਰੀ ਨੇ ਅੱਜ ਉਹਨੂੰ, ਜਿਹੜਾ ਮੁੰਡਾ ਰਾਹੁਲ ਹੈ, ਪਹਿਲਾਂ ਉਹਨੂੰ ਉਹਦੇ ਘਰ ਲੱਭਿਆ, ਉਹ ਘਰ ਨਹੀਂ ਮਿਲਿਆ। ਜਦੋਂ ਲੱਭ ਕੇ ਫਿਰ ਉਹਨੂੰ ਨਵੇਂ ਬੱਸ ਸਟੈਂਡ, ਉਹ ਆਟੋ ਚਲਾਉਂਦਾ, ਉੱਥੇ ਆ ਗਏ, ਉਹ ਮਿਲ ਗਿਆ ਉਹਨੂੰ, ਉਹ ਲੈ ਗਿਆ ਇੱਥੋਂ ਚੁੱਕ ਕੇ ਲੈ ਗਿਆ। ਨਾਲ ਪਤਾ ਨਹੀਂ ਅਜੇ ਕਿਸੇ ਨੂੰ ਨਹੀਂ ਪਤਾ ਨਾਲ ਕੌਣ ਨੇ ਕੀ, ਅਸੀਂ ਸੀਸੀਟੀਵੀ ਫੁਟੇਜ ਵੀ ਦੇਖ ਰਹੇ ਹਾਂ। ਤੇ ਉਹ ਚੁੱਕ ਕੇ ਲੈ ਗਿਆ। ਉੱਥੇ ਜਾ ਕੇ ਫਿਰ ਇੱਕ ਇਹਦੇ ਨਾਲ ਜਿਹੜਾ ਸੀਗਾ ਮੁੰਡਾ ਰਾਹੁਲ ਜਿਹਨੂੰ ਚੁੱਕਿਆ, ਉਹਦੇ ਨਾਲ ਇੱਕ ਇਹਦਾ ਦੋਸਤ ਸੀ ਕਮਲ, ਉਹਨੇ ਫਿਰ ਜਾ ਕੇ ਘੰਟੇ ਕੁ ਬਾਅਦ ਰਾਹੁਲ ਦੇ ਘਰ ਦੱਸਿਆ ਵੀ ਤੁਹਾਡੇ ਮੁੰਡੇ ਨੂੰ ਇੱਦਾਂ ਇੱਦਾਂ ਹੈਰੀ ਜਾਂ ਕੋਈ ਅਨਨੋਨ ਬੰਦੇ ਚੁੱਕ ਕੇ ਲੈ ਗਏ। ਉਹ ਆਪਣੇ ਲੈਵਲ ਤੇ ਭਾਲ ਭੂਲ ਕਰਦੇ ਰਹੇ ਬਹੁਤ ਚਿਰ, ਉਦੋਂ ਉਹਨਾਂ ਨੂੰ ਕੋਈ ਲੱਭਿਆ ਲੁੱਭਿਆ ਨਹੀਂ। ਫਿਰ ਇਹ ਇਹਨਾਂ ਨੂੰ ਕੋਈ ਉਹਨਾਂ ਨੇ ਵੀ ਉਸ ਮੁੰਡੇ ਨੇ ਵੀ ਇਹ ਜਿਹੜਾ ਚੁੱਕ ਕੇ ਲੈ ਗਿਆ ਹੈਰੀ ਨੇ ਵੀਡੀਓ ਕਾਲ ਕਰਕੇ ਇਹਨਾਂ ਨੂੰ ਦਿਖਾਇਆ ਵੀ ਤੁਹਾਡਾ ਮੁੰਡਾ ਮੇਰੇ ਕੋਲ ਹੈ। ਫਿਰ ਇਹਨਾਂ ਕੋਲ ਨੰਬਰ ਆ ਗਿਆ ਉਹਦਾ। ਫਿਰ ਇਹਨਾਂ ਨੇ ਅੱਗੇ ਸਾਡੇ ਕੋਲ ਆਏ 4 ਵਜੇ, ਸਾਨੂੰ ਨੰਬਰ ਦਿੱਤਾ, ਅਸੀਂ ਇੱਕ ਪਾਰਟੀ ਉਧਰ ਤੋਰੀ ਤੇ ਉਹਦੀ ਲੋਕੇਸ਼ਨ ਆਈ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਵੱਲ ਉਹਦੀ ਲੋਕੇਸ਼ਨ ਆਈ ਤੇ ਦੂਜੀ ਵਾਰੀ ਜੋ ਲੋਕੇਸ਼ਨ ਆਈ ਉਹ ਅਨੰਦਪੁਰ ਸਾਹਿਬ ਤੋਂ ਅੱਗੇ ਹਿਮਾਚਲ ਦੇ ਏਰੀਏ 'ਚ ਆਈ। ਅਸੀਂ ਪਾਰਟੀ ਉਸੇ ਟਾਈਮ ਹੀ ਇੱਕ ਪਾਰਟੀ ਦਾ ਉੱਧਰ ਨੂੰ ਤੋਰਤੀ। ਹੁਣ ਫਿਰ ਸਾਨੂੰ ਇੱਥੋਂ ਉਹਦਾ ਕਿਸੇ ਇੱਕ ਜਿਹੜਾ ਮੁੰਡਾ ਜਿਹਨੂੰ ਕਿਡਨੈਪ ਕੀਤਾ ਸੀ, ਉਹਦੇ ਫਾਦਰ ਦਾ ਮੈਸੇਜ ਆਇਆ ਸਾਨੂੰ ਹੁਣ ਵੀ ਮੇਰੇ ਮੁੰਡੇ ਦਾ ਫੋਨ ਆਇਆ, ਉਹਨੂੰ ਉਹਨਾਂ ਨੇ ਕਿਸੇ ਬੱਸ ਤੇ ਚੜ੍ਹਾਤਾ ਸੀਗਾ, ਉਹ ਉੱਥੋਂ ਉੱਤਰ ਕੇ ਕਿਸੇ ਲੇਡੀ ਦੇ ਘਰ ਚਲਾ ਗਿਆ, ਉਹ ਉੱਥੇ ਹਿਮਾਚਲ 'ਚ। ਉਸ ਲੇਡੀ ਨੇ 108 ਤੇ ਫੋਨ ਕਰਤਾ, ਉੱਥੇ ਜਿਹੜੀ ਐਂਬੂਲੈਂਸ ਸੀ ਉਹ ਐਂਬੂਲੈਂਸ ਵਾਲੇ ਉਹਨੂੰ ਉੱਥੇ ਸਵਾਰ ਘਾਟ ਜਗ੍ਹਾ ਕੋਈ, ਉੱਥੇ ਉਹਨੂੰ ਹਸਪੀਟਲ ਦੇ ਵਿੱਚ ਉਹਨੇ ਦਾਖਲ ਕਰਾਤਾ। ਸਾਡੀ ਪਾਰਟੀ ਇੱਥੋਂ ਤੁਰੇ ਨੂੰ ਘੰਟਾ ਹੋ ਗਿਆ। ਉੱਥੋਂ ਜਾ ਕੇ ਫਿਰ ਜਦੋਂ ਉਹ ਮਿਲਦਾ, ਉਹ ਜਿੱਦਾਂ ਦੱਸੂਗਾ ਉਸ ਮੁਤਾਬਕ ਬਿਆਨ ਲਿਖ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕਰ।
ਅੱਜ।